ਸਤਿ ਸ੍ਰੀ ਅਕਾਲ ਦੋਸਤੋ, ਆ ਜਿਹੜੀ ਤੁਸੀਂ ਕੋਠੀ ਵੇਖ ਰਹੇ ਹੋ, ਬਹੁਤ ਹੀ ਸੋਹਣੀ ਕੋਠੀ ਬਣੀ ਹੋਈ ਹੈ। ਇਹ ਡਬਲ ਸਟੋਰੀ ਹੈ ਇਹ ਤੇ ਕਲਾਸਿਕ ਲੁੱਕ ਦਿੱਤੀ ਗਈ ਹੈ ਇਸ ਕੋਠੀ ਨੂੰ। ਬਹੁਤ ਜ਼ਿਆਦਾ ਸੋਹਣੀ ਕੋਠੀ ਬਣਾਈ ਹੋਈ ਹੈਗੀ। ਅੰਦਰੋਂ ਵੀ ਦਿਖਾਵਾਂਗੇ ਤੁਹਾਨੂੰ ਕਿੰਨੇ ਬਾਏ ਕਿੰਨੇ ਦੇ ਰੂਮ ਨੇ ਇਸ ਦੇ ਤੇ ਕਿੰਨੇ ਕਮਰੇ ਨੇ, ਕਿੰਨੇ ਬੈੱਡਰੂਮ ਨੇ। ਪੱਚੀ ਸੌ ਸਕੁਅਰ ਫੁੱਟ ਦੇ ਵਿੱਚ ਬਣੀ ਹੋਈ ਹੈ ਇਹ। ਫਸਟ ਸਟੋਰੀ ਤੇ ਇਸ ਦੇ ਪੰਦਰਾਂ ਸੌ ਸਕੁਅਰ ਫੁੱਟ ਹੈ ਤੇ ਸੈਕੰਡ ਸਟੋਰੀ ਤੇ ਹੈਗਾ ਹਜ਼ਾਰ ਕੁ ਸਕੁਅਰ ਫੁੱਟ। ਆਜੋ ਅੰਦਰ ਲੈ ਕੇ ਚੱਲਦੇ ਹਾਂ ਤੁਹਾਨੂੰ ਤੇ ਵਿਖਾਉਣੇ ਅੰਦਰੋਂ। ਤੇ ਵਾਲ ਪੱਟੀ ਵਗੈਰਾ ਭਰਤੀ, ਡਾਊਨ ਸੀਲਿੰਗ ਵਗੈਰਾ ਹੋ ਚੁੱਕੀ ਹੈ, ਜੋੜੀਆਂ ਦਾ ਕੰਮ ਚੱਲੀ ਜਾਂਦਾ, ਉੱਦਾਂ ਰੈਡੀ ਹੈ, ਪੱਥਰ ਵਗੈਰਾ ਵੀ ਲੱਗ ਚੁੱਕਿਆ। ਇਹ ਫਰੰਟ ਤੇ ਏਰੀਆ ਆ ਗਿਆ, ਪੋਰਚ ਵਗੈਰਾ ਕਹਿ ਸਕਦੇ ਹਾਂ ਆਪਾਂ ਇਸ ਨੂੰ। ਤੇ ਇਸ ਸਾਈਡ ਤੇ ਵਾਸ਼ਰੂਮ ਬਣੇ ਹੋਏ ਨੇਗੇ, ਗੇਟ ਦੇ ਨਾਲ ਹੀ ਲੈਫਟ ਸਾਈਡ ਤੇ ਵਾਸ਼ਰੂਮ ਵਗੈਰਾ ਬਣੇ ਹੋਏ ਆ। ਤੇ ਅੰਦਰ ਚੱਲਦੇ ਆ, ਆਜੋ। ਜੋੜੀਆਂ ਵਗੈਰਾ ਦਾ ਕੰਮ ਚੱਲੀ ਜਾਂਦਾ, ਕਪਬੋਰਡ ਵਗੈਰਾ ਬਣੀ ਜਾਂਦੇ ਨੇ। ਇਹ ਲੈਫਟ ਸਾਈਡ ਤੇ ਰਸੋਈ ਆ ਗਈ। ਇਹ ਦਸ ਬਾਏ ਬਾਰਾਂ ਦੀ ਰਸੋਈ ਬਣੀ ਹੋਈ ਹੈ, ਬਹੁਤ ਜ਼ਿਆਦਾ ਖੁੱਲ੍ਹੀ ਹਵਾਦਾਰ ਰਸੋਈ ਬਣੀ ਹੋਈ ਹੈ ਇਹ। ਤੇ ਇਸ ਦੇ ਵਿੰਡੋ ਲੱਗੀ ਹੋਈ ਹੈ, ਕਾਰਨਰ ਵਿੰਡੋ, ਤਾਂ ਕਿ ਗੇਟ ਵਗੈਰਾ ਆਪਾਂ ਦੇਖਦੇ ਰਹੀਏ, ਕ੍ਰਾਸ ਵਗੈਰਾ ਕਰਦਾ ਕੋਈ ਆਉਂਦਾ ਜਾਂਦਾ ਆਪਾਂ ਨੂੰ ਉੱਥੇ ਦਿਖ ਜੇ, ਕੋਈ ਕੰਮ ਕਰਦੀ ਹੈ ਕੋਈ ਲੇਡੀਜ਼ ਤਾਂ ਉਹ ਵੇਖ ਸਕਦੀ ਹੈ, ਕੋਈ ਲੰਘਦਾ ਜਾਂਦਾ ਜਾਂ ਕੋਈ ਬਾਹਰ ਗਿਆ ਹੁੰਦਾ, ਅੰਦਰੋਂ ਹੀ ਵੇਖ ਸਕਦੇ ਹਾਂ ਆਪਾਂ। ਤੇ ਬਹੁਤ ਜ਼ਿਆਦਾ ਵਧੀਆ ਲੁੱਕ ਦਿੱਤੀ ਹੋਈ ਹੈ ਕੋਠੀ ਨੂੰ, ਬਹੁਤ ਵਧੀਆ ਡਿਜ਼ਾਈਨ ਹੈ ਕੋਠੀ ਦਾ, ਬਹੁਤ ਵਧੀਆ ਨਕਸ਼ਾ ਹੈ। ਇਹ ਰਾਈਟ ਸਾਈਡ ਤੇ ਡਰਾਇੰਗ ਰੂਮ ਆ ਗਿਆ, ਜਿਸ ਦੀ ਕਿ ਵੱਡੀ ਵਿੰਡੋ ਹੈ, ਸੀਸਾ ਫਿਕਸ ਹੋਣਾ ਇਸ ਦੇ ਵਿੱਚ। ਗੇਟ ਐਂਟਰ ਵਾਲਾ ਗੇਟ ਇੱਕੋ ਹੀ ਹੈ ਇਸ ਦੇ ਕੋਠੀ ਦੇ। ਤੇ ਦੋ ਬੈੱਡਰੂਮ ਨੇ ਨੀਚੇ ਇਸ ਦੇ ਤੇ ਡਰੈਸਿੰਗ ਰੂਮ ਬਣਿਆ ਹੋਇਆ ਇੱਥੇ ਨਾਲ ਹੀ ਲੋਬੀ ਦੇ ਵਿੱਚ। ਲੋਬੀ ਬਹੁਤ ਖੁੱਲ੍ਹੀ ਆ, ਹਵਾਦਾਰ ਲੋਬੀ ਹੈ ਦੋਸਤੋ। ਬਹੁਤ ਵਧੀਆ ਕੋਠੀ ਬਣਾਈ ਹੋਈ ਹੈਗੀ, ਬਹੁਤ ਜ਼ਿਆਦਾ ਵਧੀਆ, ਅੱਜ ਦੇ ਟਾਈਮ ਦੀ ਕਲਾਸਿਕ ਲੁੱਕ ਦਿੱਤੀ ਹੋਈ ਹੈ ਕੋਠੀ ਨੂੰ। ਜੋੜੀਆਂ ਵਗੈਰਾ ਲੱਗ ਚੁੱਕੀਆਂ, ਸਮਰੇਕਾ ਵਗੈਰਾ ਜੇ ਲੱਗਿਆ ਹੋਇਆ ਜੋੜੀ ਦੇ ਉੱਪਰ, ਰੰਗ ਵਗੈਰਾ ਦੀ ਜਾਂ ਲੋੜ ਨਹੀਂ, ਕੋਈ ਪਾਲਿਸ਼ ਵਗੈਰਾ ਹੋ ਸਕਦੀ ਹੈ ਇਸ ਤੇ। ਇਹ ਦੇਖੋ, ਇਹ ਡਰੈਸਿੰਗ ਰੂਮ ਬਣਾਇਆ ਹੋਇਆ ਹੈਗਾ ਰੂਮ ਦੇ ਵਿੱਚ, ਉਹ ਅੱਗੇ ਵਾਸ਼ਰੂਮ ਆ ਗਿਆ ਇੱਧਰ। ਡਰੈਸਿੰਗ ਰੂਮ ਅਲੱਗ ਤੋਂ ਦਿੱਤਾ, ਅਲੱਗ ਹੈਗਾ, ਇਸ ਦੇ ਵਿੱਚ ਅਟੈਚ ਨਹੀਂ ਹੈਗਾ ਵਾਸ਼ਰੂਮ ਦੇ। ਇਹ ਵਾਸ਼ਰੂਮ ਵਾਸ਼ਰੂਮ ਬਹੁਤ ਖੁੱਲ੍ਹਾ ਇਸ ਦਾ, ਕੋਈ ਤੰਗੀ ਵਾਲਾ ਕੋਈ ਕੰਮ ਨਹੀਂ ਹੈਗਾ ਇੱਥੇ ਇਸ ਕੋਠੀ ਦੇ ਵਿੱਚ। ਬਹੁਤ ਹੀ ਜ਼ਿਆਦਾ ਹਵਾਦਾਰ ਕੋਠੀ ਬਣਾਈ ਹੋਈ ਆ। ਇਹ ਬੈਕ ਤੇ ਉੱਪਰ ਦੋਨੇ ਬੈੱਡਰੂਮ ਦੇ ਮਗਰ ਖੁੱਲ੍ਹੀ ਜਗ੍ਹਾ ਛੱਡੀ ਹੋਈ ਹੈ, ਉੱਪਰ ਸ਼ੀਸ਼ਾ ਲੱਗਣਾ ਇਸ ਤੇ ਜਾਂ ਗਰਿੱਲ ਲਗਾ ਸਕਦੇ ਆ। ਵੈਸੇ ਵੀ ਇੱਥੇ ਵਾਸ਼ਰੂਮ ਹੀ ਬਣਾਇਆ ਹੋਇਆ ਨੀਚੇ ਇਹਨਾਂ ਨੇ, ਓਪਨ ਵਾਸ਼ਰੂਮ ਬਣਾਇਆ ਹੋਇਆ। ਇਹ ਟੂਟੀਆਂ ਵਗੈਰਾ ਲੱਗੀਆਂ ਪਈਆਂ, ਕੋਈ ਵੀ ਨਹਾ ਨੂੰ ਸਕਦਾ। ਤੇ ਉੱਪਰੋਂ ਬਾਰਿਸ਼ ਵਗੈਰਾ ਦਾ ਪਾਣੀ ਆਊਗਾ ਤੇ ਹਵਾ ਵੀ ਕ੍ਰਾਸ ਕਰਦੀ ਰਹੂ, ਜੇਕਰ ਬਾਰਿਸ਼ ਵਗੈਰਾ ਪੈਂਦੀ ਹੈ ਤਾਂ ਇਸ ਦੇ ਵਿੱਚ ਹੀ ਬਾਹਰ ਹੀ ਨਿਕਲ ਜਾਣਾ ਇਸ ਦਾ ਪਾਣੀ, ਕਮਰੇ ਵਗੈਰਾ ਦੇ ਵਿੱਚ ਨਹੀਂ ਆ ਸਕਦਾ, ਕੋਈ ਦਿੱਕਤ ਨਹੀਂ ਆਉਂਦੀ। ਇਹ ਦੂਸਰਾ ਬੈੱਡਰੂਮ ਆ ਗਿਆ। ਇਹ ਤੇਰਾਂ ਬਾਈ ਚੌਦਾਂ ਦੇ ਆ ਬੈੱਡਰੂਮ, ਇਹ ਤੇਰਾਂ ਬਾਈ ਚੌਦਾਂ ਦੇ।
ਬਹੁਤ ਹੀ ਜ਼ਿਆਦਾ ਸੋਹਣੇ ਬੈੱਡਰੂਮ ਨੇ ਬਣਾਏ ਹੋਏ। ਇਹ ਦੇਖੋ, ਇਸ ਦੇ ਵਿੱਚ ਵਿੰਡੋ ਆ, ਉਸ ਦੇ ਵਿੱਚ ਉਹਦਾ ਗੇਟ ਰੱਖਿਆ ਹੋਇਆ ਬਾਹਰਲੀ ਜਗ੍ਹਾ ਦਾ, ਤੇ ਇਹ ਇਸ ਦਾ ਨਾਲ ਅਟੈਚ ਆ ਵਾਸ਼ਰੂਮ। ਪੱਥਰ ਵਗੈਰਾ, ਟਾਇਲ ਵਗੈਰਾ ਚੜ੍ਹਾ ਦਿੱਤੀ ਹੈ ਵਾਸ਼ਰੂਮਾਂ ਦੇ ਵਿੱਚ, ਰੈਡੀ ਆ ਵੈਸੇ ਬਣ ਕੇ, ਤੇ ਡਾਊਨ ਸੀਲਿੰਗ ਵਗੈਰਾ ਹੋ ਚੁੱਕੀ ਹੈ। ਜੋੜੀਆਂ ਵਗੈਰਾ, ਕੱਪਬੋਰਡ ਵਗੈਰਾ ਬਣੀ ਜਾਂਦੇ ਨੇ। ਬਾਈ ਕਹਿੰਦਾ ਥੋੜ੍ਹੇ ਕੰਮ ਰਹਿ ਗਿਆ ਬਸ ਮੇਰਾ। ਤੇ ਉੱਪਰੋਂ ਵੀ ਦਿਖਾਵਾਂਗੇ ਤੁਹਾਨੂੰ। ਆਹ ਦੇਖੋ ਪੌੜੀ ਦਾ ਸਟਾਈਲ ਦੇਖੋ, ਪੌੜੀ ਦੀ ਗ੍ਰਿਲ ਵਗੈਰਾ ਲਗਾਤੀ ਤੇ ਪੱਥਰ ਬਹੁਤ ਸੋਹਣਾ ਲਗਾਇਆ ਗਿਆ ਪੌੜੀ ਤੇ। ਬਹੁਤ ਹੀ ਜ਼ਿਆਦਾ ਵਧੀਆ ਢੰਗ ਨਾਲ ਕੋਠੀ ਤਿਆਰ ਕੀਤੀ ਹੋਈ ਹੈ। ਇਹ ਦੇਖੋ ਉੱਪਰ ਦੀ ਖੁੱਲ੍ਹੀ ਜਗ੍ਹਾ, ਵੈਸੇ ਡਿਊਪਲੈਕਸ ਕੋਠੀ ਹੈ ਇਹ, ਤਾਂ ਹੀ ਕਰਕੇ ਇਸ ਦੇ ਵਿੱਚ ਚਾਨਣ ਰੌਸ਼ਨੀ ਬਹੁਤ ਵਧੀਆ ਪੈ ਰਹੀ ਆ। ਇਹ ਦੇਖੋ ਡਾਊਨ ਸੀਲਿੰਗ, ਕਿੰਨੀ ਸੋਹਣੀ ਡਾਊਨ ਸੀਲਿੰਗ ਕਰੀ ਹੋਈ ਹੈ ਸੈਕੰਡ ਪੋਰਸ਼ਨ ਤੇ। ਇਹ ਨਾਲ ਹੀ ਬੈੱਡਰੂਮ ਆ ਗਿਆ ਲੈਫਟ ਸਾਈਡ ਤੇ, ਪੌੜੀ ਚੜ੍ਹਨ ਸਾਰ ਲੈਫਟ ਸਾਈਡ ਤੇ ਬੈੱਡਰੂਮ ਆ ਗਿਆ ਇੱਕ। ਇਹ ਬੈੱਡਰੂਮ ਦੇ ਉੱਪਰ ਹੀ ਬੈੱਡਰੂਮ ਬਣਿਆ ਹੋਇਆ, ਉਹੀ ਸਾਈਜ਼ ਆ ਇਹ, ਵਿੱਚ ਹੀ ਵਾਸ਼ਰੂਮ ਅਟੈਚ ਹੈ। ਆ ਦੇਖੋ ਇਸ ਦੇ ਵਿੱਚ ਟਾਇਲ ਅਲੱਗ ਦੀ ਲਗਾਈ ਗਈ ਆ ਉੱਪਰ, ਨੀਚੇ ਅਲੱਗ ਦੀ ਆ। ਇਹ ਵਾਲੀ ਇੱਥੇ ਗ੍ਰਿਲ ਲੱਗਣੀ ਆ, ਉਹ ਦਿਸੀ ਜਾਂਦਾ। ਇਸ ਦੇ ਵਿੱਚ ਵੀ ਵਿੰਡੋ ਦਿੱਤੀ ਗਈ ਹੈ ਤੇ ਨੀਚੇ ਵੀ ਵਿੰਡੋ ਦਿੱਤੀ ਹੋਈ ਹੈ ਇਸੇ ਰੂਮ ਦੇ। ਦੂਸਰੇ ਦੇ ਵਿੱਚ ਗੇਟ ਛੱਡਿਆ ਹੋਇਆ ਮਗਰ ਨੂੰ, ਤੇ ਇੱਧਰ ਉੱਪਰ ਇੱਕ ਬੈੱਡਰੂਮ ਰੱਖ ਕੇ ਮਗਰ ਓਪਨ ਜਗ੍ਹਾ ਹੈ, ਤੁਹਾਨੂੰ ਬਾਅਦ ਚ ਦਿਖਾਵਾਂਗੇ, ਪਹਿਲਾਂ ਆਹ ਸਾਈਡ ਤੇ ਦਿਖਾਉਣੇ ਆ। ਇਹ ਉੱਪਰ ਫਿਰ ਇੱਕ ਡਰੈਸਿੰਗ ਰੂਮ ਆ ਗਿਆ। ਇਹ ਵੇਖੋ ਦੋਸਤੋ, ਇਹ ਖੁੱਲ੍ਹੀ ਜਗ੍ਹਾ ਆ ਗਈ ਤੇ ਇਹ ਫਰੰਟ ਤੋਂ ਦਿਖਾਉਣੇ ਆ ਤੁਹਾਨੂੰ, ਫਰੰਟ ਵਾਲਾ ਗੇਟ ਆ ਗਿਆ ਸੈਕੰਡ ਪੋਰਸ਼ਨ ਦੇ ਬਾਹਰ ਤੋਂ, ਫਰੰਟ ਤੋਂ ਦਿਖਾਉਣੇ ਆ ਤੁਹਾਨੂੰ। ਬਹੁਤ ਹੀ ਸੋਹਣੀ ਕੋਠੀ ਬਣਾਈ ਹੋਈ ਆ, ਬਹੁਤ ਹੀ ਜ਼ਿਆਦਾ ਵਧੀਆ ਲੁੱਕ ਹੈ ਇਸ ਕੋਠੀ ਦੀ। ਅੱਜ ਦੇ ਜ਼ਮਾਨੇ ਦੇ ਹਿਸਾਬ ਨਾਲ ਕਲਾਸਿਕ ਲੁੱਕ, ਬਹੁਤ ਹੀ ਜ਼ਿਆਦਾ ਸੋਹਣੀ। ਆ ਦੇਖੋ ਦੋਸਤੋ, ਲਾਈਟ ਲੱਗ ਰਹੀ ਆ, ਦੇਖੋ ਡਾਊਨ ਸੀਲਿੰਗ ਕਿੰਨੀ ਸੋਹਣੀ ਆ। ਤੇ ਆਜੋ ਬਾਹਰੋਂ ਦਿਖਾਉਣੇ ਆ ਤੁਹਾਨੂੰ। ਕਿਵੇਂ ਲੱਗੀ ਕੋਠੀ ਦੋਸਤੋ, ਕਮੈਂਟਾਂ ਜ਼ਰੂਰ ਦੱਸਿਓ, ਤੇ ਇਸ ਤਰ੍ਹਾਂ ਦੀਆਂ ਹੋਰ ਵੀ ਕੋਠੀਆਂ ਦੇਖਣ ਵਾਸਤੇ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰਿਓ। ਉੱਪਰੋਂ ਦਿਖਾਉਣੇ ਆ ਤੁਹਾਨੂੰ, ਆਜੋ। ਉੱਪਰ ਗ੍ਰਿਲ ਵਗੈਰਾ ਰਹਿੰਦੀ ਹੈਗੀ ਤੇ ਇਸ ਤੇ ਟਾਇਲ ਵਗੈਰਾ ਵੀ ਰਹਿੰਦੀ ਹੈ ਪੌੜੀਆਂ ਤੇ। ਉੱਪਰੋਂ ਫ੍ਰੀ ਹੈ ਸਪੇਸ ਹੈ, ਖਾਲੀ ਸਪੇਸ ਛੱਡੀ ਹੋਈ ਹੈ, ਕੁਛ ਨਹੀਂ ਬਣਾਇਆ ਹੋਇਆ। ਟੈਂਕੀ ਦੀ ਬਸ ਖਾਲੀ ਸਲੈਬ ਦਿੱਤੀ ਹੋਈ ਹੈ ਟੈਂਕੀ ਨੂੰ। ਓਕੇ ਦੋਸਤੋ, ਧੰਨਵਾਦ।